ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਵਿੱਚੋਂ ਆਪ ਜੀ ਨੇ 12 ਪੌੜੀਆਂ ਸਰਵਣ ਕੀਤੀਆਂ, ਉਹ 13ਵੀਂ ਪੌੜੀ ਸਰਵਣ ਕਰੀਏ। ਔਰ ਜਿਸ ਤਰੀਕੇ ਨਾਲ ਆਪ ਜੀ ਬੜਾ ਪਿਆਰ ਬਖਸ਼ਿਸ਼ ਕਰਦੇ ਹੋ, ਇਸੇ ਤਰ੍ਹਾਂ ਹੀ ਕਿਰਪਾ ਕਰੀ ਰੱਖਣੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਮਿਹਰ ਭਰਿਆ ਹੱਥ ਰੱਖ ਕੇ ਸਾਡੀਆਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪ ਜੀ ਦੀ ਇਹ ਕੋਸ਼ਿਸ਼ ਜਿਹੜੀ ਹੈ, ਇਹਦੇ ਨਾਲ ਹੀ ਦਾਸ ਦਾ ਮਾਣ ਹੌਸਲਾ ਵਧੇਗਾ। ਸੋ ਆਓ 13ਵੀਂ ਪੌੜੀ। ਵੇਦ ਅਥਰਬਨ ਮਥਨ ਕਰ, ਗੁਰਮੁਖ ਬਾਸਿਖ ਗੁਣ ਗਾਵੈ। ਜਿਹਾ ਬੀਜੈ ਸੋ ਲੁਣੈ, ਸਮੇਂ ਬਿਨਾ ਫਲ ਹੱਥ ਨ ਆਵੈ। ਪੜਚੋਲ ਕਰਨ ਤੋਂ ਇਹੋ ਸੋਝੀ ਮਿਲਦੀ ਹੈ ਕਿ ਅਥਰਵਣ ਵੇਦ ਨੂੰ ਪੜ੍ਹ ਲਿਖ ਕੇ, ਘੋਖ ਕੇ ਗੁਰਮੁਖ ਕਣਾਦ ਮੁਖੀ ਨੇ ਵੈਸ਼ੇਸ਼ਿਕ ਸ਼ਾਸਤਰ ਵਿੱਚ ਕੇਵਲ ਪ੍ਰਭੂ ਦੇ ਹੀ ਗੁਣ ਗਾਏ ਹਨ। ਹੋਰ ਉਸਨੇ ਇਹ ਵੀ ਵਿਚਾਰ ਦਿੱਤੇ ਕਿ ਜੋ ਜੋ ਬੀਜੇਗਾ ਉਹੀ ਫਲ ਪਾਏਗਾ, ਪਰ ਹਾਂ, ਸਮੇਂ ਤੋਂ ਬਿਨਾਂ ਹੱਥ ਨਹੀਂ ਆਵੇਗਾ। ਹੁਕਮੇ ਅੰਦਰ ਸਭ ਕੋ, ਮੰਨੇ ਹੁਕਮ ਸੋ ਸਹਿਜ ਸਮਾਵੈ। ਉਂਝ ਤਾਂ ਉਸਨੇ ਮੰਨਿਆ ਕਿ ਸਭ ਕੁਝ ਹੁਕਮ ਵਿੱਚ ਹੋ ਰਿਹਾ ਹੈ, ਪਰ ਹਾਂ, ਜੋ ਉਸ ਹੁਕਮੀ ਦਾ ਹੁਕਮ ਮੰਨ ਲਵੇਗਾ, ਉਹ ਗਿਆਨਵਾਨ ਹੋ ਜਾਵੇਗਾ। ਆਪੋ ਕਛੂ ਨਾ ਹੋਵਈ, ਬੁਰਾ ਭਲਾ ਨਹੀਂ ਮਨ ਵਸਾਵੇ। ਹੁਕਮ ਦਾ ਮੰਨਣਾ ਇਹੋ ਹੈ, ਜੋ ਕੁਝ ਵੀ ਹੋ ਰਿਹਾ ਹੈ, ਉਹ ਉਸ ਰਾਜਕ ਦੀ ਰਜ਼ਾ ਵਿੱਚ ਠੀਕ ਹੈ। ਉਸ ਬਾਰੇ ਬੁਰਾ ਭਲਾ ਨਾ ਚਿਤਵੇ, ਨਾ ਮਨ ਵਿੱਚ ਹੀ ਲਿਆਵੇ। ਜੈਸਾ ਕਰ ਤੈਸਾ ਲਹੇ, ਰਿਖ ਕਨਾਦਕ ਭਾਖ ਸੁਨਾਵੇ। ਹੋਰ ਵੀ ਕਿਹਾ ਹੈ ਕਿ ਜੋ ਕੁਝ ਕੋਈ ਕਰੇਗਾ, ਉਹੀ ਪਾਵੇਗਾ। ਕਨਾਦ ਮੁਖੀ ਨੇ ਇਹੋ ਹੀ ਬੋਲ ਕੇ ਸੁਣਾਇਆ ਹੈ, ਸਤਜੁਗ ਕਾ ਅਨਿਆਇ ਸੁਣ, ਇਕ ਫੇੜੇ ਸਭ ਜਗਤ ਮਰਾਵੈ। ਸੋ ਉਸ ਨੇ ਕਿਹਾ, ਲੋਕੋ, ਸਤਜੁਗ ਦੇ ਹਨੇਰ ਦੀ ਗੱਲ ਸੁਣੋ, ਕਿਤਨਾ ਅਨਿਆਏ ਹੋ ਰਿਹਾ ਹੈ। ਜੇ ਕੋਈ ਇੱਕ ਭੈੜਾ ਕੰਮ ਕਰਦਾ ਸੀ ਤਾਂ ਉਸ ਦੇ ਪਿੱਛੇ ਸਾਰਾ ਦੇਸ਼ ਹੀ ਮਾਰਿਆ ਜਾਂਦਾ ਸੀ। ਤ੍ਰੇਤੇ ਨਗਰੀ ਪੀੜੀਏ, ਦੁਆਪਰ ਵੰਸ ਕੁਵੰਸ ਕਹਾਵੈ। ਤ੍ਰੇਤੇ ਯੁੱਗ ਵਿੱਚ ਇੱਕ ਦੇ ਭੈੜਾ ਕਰਮ ਕਰਨ ਨਾਲ ਸਾਰਾ ਨਗਰ ਪੀੜਿਆ ਜਾਂਦਾ ਸੀ ਅਤੇ ਦੁਆਪਰ ਵਿੱਚ ਇੱਕ ਦੀ ਗਲਤੀ ਦੇ ਕਾਰਨ ਸਾਰਾ ਵੰਸ਼ ਹੀ ਦੋਸ਼ੀ ਮੰਨ ਕੇ ਖਤਮ ਕਰ ਦਿੱਤਾ ਜਾਂਦਾ ਸੀ। ਕਲਯੁਗ ਜੋ ਫੇੜੇ ਸੋ ਪਾਵੇ। ਕਲਯੁਗ ਦੇ ਵਿੱਚ ਪਿਆਰਿਓ, ਜਿਹਾ ਕੋਈ ਕਰੇਗਾ ਤੈਸਾ ਕੋਈ ਭਰੇਗਾ। ਸ਼ੇਖ ਨਾਗ ਪਤੰਜਲ ਮਥਿਆ, ਗੁਰਮੁਖ ਸ਼ਾਸਤਰ ਨਾਗ ਸੁਨਾਈ। ਨਾਗਾਂ ਵਿੱਚੋਂ ਸ਼੍ਰੋਮਣੀ ਸ਼ੇਖ ਨਾਗ ਮੰਨਿਆ ਗਿਆ ਹੈ। ਨਾਗ ਨੇ ਪਤੰਜਲ ਰਿਖੀ ਦਾ ਅਵਤਾਰ ਹੋ ਕੇ ਵੇਦਾਂ ਨੂੰ ਮੱਥ ਕੇ ਆਪਣੇ ਨਾਮ ਵਾਲਾ ਪਤੰਜਲ ਸ਼ਾਸਤਰ ਸੁਣਾਇਆ, ਭਾਵ ਰਾਮ ਦੀ ਕੀਰਤੀ ਸ਼ਾਸਤਰ ਦਾ ਵਿਚਾਰ ਸੁਣਾਇਆ। ਵੇਦ ਅਥਰਵਣ ਬੋਲਿਆ, ਜੋਗ ਬਿਨਾ ਨਹੀਂ ਭਰਮ ਚੁਕਾਈ। ਪਿਆਰਿਓ, ਅਥਰਵਣ ਵੇਦ ਦੀਆਂ ਸੁਰਤੀਆਂ ਨੂੰ ਬੋਲਿਆ ਕਿ ਜੋਗ ਬਿਨਾ ਭਰਮ ਜਿਹੜਾ ਹੈ ਉਹ ਨਹੀਂ ਮਿਟੇਗਾ। ਜਿਉ ਕਰ ਮੈਲੀ ਆਰਸੀ, ਸ਼ਿਕਲ ਬਿਨਾ ਨਹਿ ਮੁਖ ਦਿਖਾਈ। ਉਹ ਕਹਿੰਦਾ ਹੈ ਕਿ ਜਿਵੇਂ ਮੈਲੇ ਸ਼ੀਸ਼ੇ ਨੂੰ ਸਾਫ਼ ਤੇ ਲਿਸ਼ਕਾਏ ਬਿਨਾ ਮੂੰਹ ਨਜ਼ਰ ਨਹੀਂ ਆਉਂਦਾ। ਜੋਗ ਪਦਾਰਥ ਨਿਰਮਲਾ, ਅਨਹਦ ਧੁਨ ਅੰਦਰ ਲਿਵ ਲਾਈ। ਇਸੇ ਤਰ੍ਹਾਂ ਮਨੁੱਖੀ ਮਨ ਮੈਲਾ ਹੈ ਤੇ ਜੋਗ ਭਗਤੀ ਰੂਪ ਨਿਰਮਲ ਪਵਿੱਤਰ ਹੈ, ਜੋ ਅਨਹਦ ਧੁਨ ਦਸਮ ਦਵਾਰ ਅੰਦਰ ਲਿਵ ਲਾਇਆਂ ਹੀ ਪ੍ਰਾਪਤੀ ਹੋ ਸਕਦੀ ਹੈ। ਅਸ਼ਟ ਦਸਾ ਸਿੱਧ ਨੌ ਨਿਧੀ, ਗੁਰਮੁਖ ਜੋਗੀ ਚਰਨ ਲਗਾਈ। ਉਹ ਕਹਿੰਦਾ ਹੈ ਕਿ ਓਮ ਕਰਨ ਵਿੱਚ ਕਾਮਯਾਬ ਹੋਣ ਪਿੱਛੋਂ 18 ਸਿੱਧੀਆਂ ਤੇ ਨੌ ਨਿਧੀਆਂ ਗੁਰਮੁਖ ਜੋਗੀ ਲਿਵ ਲਾਉਣ ਵਾਲੇ ਦੇ ਚਰਨੀਂ ਆ ਕੇ ਲੱਗਦੀਆਂ ਨੇ। ਤ੍ਰੈ ਜੁਗਾਂ ਕੀ ਵਾਸਨਾ ਕਲਯੁਗ ਵਿੱਚ ਪਤੰਜਲ ਪਾਈ। ਪਤੰਜਲ ਰਿਖੀ ਕਹਿੰਦਾ ਕਿ ਉਸਨੇ ਤਿੰਨਾਂ ਯੁੱਗਾਂ ਦੀ ਵਾਸਨਾ ਦਾ ਭਾਵ ਫਲ ਕਲਯੁਗ ਵਿੱਚ ਪਾ ਲਿਆ। ਹੱਥੋਂ ਹੱਥੀ ਪਾਈਏ ਭਗਤ ਜੋਗ ਕੀ ਪੂਰ ਕਮਾਈ। ਗੁਰਮਤਿ ਦੀ ਰੋਸ਼ਨੀ ਦੇ ਆਸਰੇ ਤੇ ਇਉਂ ਹੀ ਨਿਸ਼ਚਾ ਰੱਖਦਾ ਹਾਂ, ਭਗਤੀ ਹੀ ਜੋਗ ਦੀ ਪੂਰੀ ਕਮਾਈ ਹੈ, ਕਿਉਂਕਿ ਇਸ ਦਾ ਫਲ ਹੱਥੋਂ ਹੱਥੀ ਪਾ ਲਈਦਾ ਹੈ। ਨਾਮ ਦਾਨ ਇਸ਼ਨਾਨ ਸੋ ਭਾਈ। ਇਹ ਭਗਤੀ ਯੋਗ ਦਾ ਰੂਪ ਨਾਮ ਦਾਨ ਇਸ਼ਨਾਨ ਹੈ, ਪਰ ਹਾਂ, ਇਸ ਨੂੰ ਨਿਸ਼ਕਾਮ ਹੋ ਕੇ ਕਰੇ, ਚੰਗੇ ਪ੍ਰੇਮ ਭਾਵ ਨਾਲ ਕਰੇ, ਕਾਮਨਾ ਰਹਿਤ ਹੋ ਕੇ ਕਰੇ, ਕੇਵਲ ਪ੍ਰੇਮ ਦੀ ਖਾਤਰ ਹੀ ਭਗਤੀ ਕਰੇ, ਫਿਰ ਇਹ ਪ੍ਰਾਪਤੀ ਪਿਆਰੇ ਹੁੰਦੀ ਹੈ। ਜੁਗ ਜੁਗ ਮੇਰ ਸਰੀਰ ਕਾ, ਬਾਸਨਾ ਬੱਧਾ ਆਵੇ ਜਾਵੈ। ਇਸ ਵਿੱਚ ਕੋਈ ਸ਼ੱਕ ਨਹੀਂ, ਜੁਗਾਂ ਜੁਗਾਂ ਵਿੱਚ ਸਰੀਰ ਦਾ ਮੇਰੂ ਸ਼੍ਰੋਮਣੀ ਜੀਵਾਤਮਾ ਵਾਸਨਾ ਦਾ ਬੱਧਾ ਹੋਇਆ ਹੈ। ਜਨਮ ਮਰਨ ਦੇ ਚੱਕਰ ਵਿੱਚ ਆਉਂਦਾ ਜਾਂਦਾ ਹੀ ਰਹਿੰਦਾ ਹੈ। ਫਿਰ ਫਿਰ ਫੇਰ ਵਟਾਈਐ, ਗਿਆਨੀ ਹੋਏ ਮਰਮ ਕੋ ਪਾਵੈ। ਵਾਰ-ਵਾਰ ਦੇਹ ਸਰੀਰ ਬਦਲੀ ਜਾਂਦਾ ਹੈ, ਪਰ ਇਸ ਭੇਦ ਨੂੰ ਕੋਈ ਗਿਆਨਵਾਨ ਹੀ ਪਾਉਂਦਾ ਹੈ। ਸਤਯੁਗ ਦੂਜਾ ਭਰਮ ਕਰ, ਤ੍ਰੇਤੇ ਵਿੱਚ ਜੋਨੀ ਫਿਰ ਆਵੇ। ਪਿਆਰਿਓ, ਫਿਰ ਤ੍ਰੇਤੇ ਦੇ ਬੰਧਨਾਂ ਦੇ ਨਾਲ ਦੁਆਪਰ ਵਿੱਚ ਆ ਜਨਮ ਧਾਰਦਾ ਹੈ। ਸੋ ਤ੍ਰੇਤੇ ਕਰਮਾਂ ਬਾਧਤੇ ਦੁਆਪਰ ਫਿਰ ਅਵਤਾਰ ਕਰਾਵੇ। ਫਿਰ ਤ੍ਰੇਤੇ ਦੇ ਕਰਮਾਂ ਦੇ ਬੰਧਨਾਂ ਕਰਕੇ ਦੁਆਪਰ ਵਿੱਚ ਆ ਜਨਮ ਧਾਰਦਾ ਹੈ ਤੇ ਸਤਯੁਗ ਵਿੱਚ ਦਵੈਤ ਦੇ ਭਰਮ ਕਰਕੇ ਅਤੇ ਫਿਰ ਤ੍ਰੇਤੇ ਵਿੱਚ ਜੂਨੀਆਂ ਪਾਉਂਦਾ ਹੈ। ਦੁਆਪਰ ਮਮਤਾ ਅਹੰਕਾਰ ਹਉਮੈ ਅੰਦਰ ਗਰਭ ਗਲਾਵੈ। ਦੁਆਪਰ ਵਿੱਚ ਮਮਤਾ ਦੇ ਹੰਕਾਰ ਦਾ ਮਾਰਿਆ ਮੈਂ ਮੈਂ ਕਰਦਾ ਹੀ ਗਰਭ ਦੇ ਵਿੱਚ ਗਲ ਜਾਂਦਾ ਹੈ। ਤ੍ਰੇ ਜੁਗਾਂ ਕੇ ਕਰਮ ਕਰ, ਜਨਮ ਮਰਨ ਸੰਸਾ ਨਾ ਚੁਕਾਵੇ। ਫਿਰ ਤਿੰਨਾਂ ਯੁੱਗਾਂ ਦੇ ਕਰਮਾਂ ਕਰਕੇ ਜੰਮਣ ਮਰਨ ਦਾ ਸੰਸਾ ਭਰਮ ਦੂਰ ਜਿਹੜਾ ਨਹੀਂ ਹੁੰਦਾ। ਫਿਰ ਕਲਯੁਗ ਅੰਦਰ ਦੇਹ ਧਰ, ਕਰਮਾਂ ਅੰਦਰ ਫੇਰ ਫਸਾਵੇ। ਦੁਆਪਰ ਦਾ ਬੱਧਾ ਕਲਯੁਗ ਅੰਦਰ ਦੇਹ ਧਾਰ ਕੇ ਫਿਰ ਆਪ ਨੂੰ ਕਰਮਾਂ ਵਿੱਚ ਫਸਾਈ ਰੱਖਦਾ ਹੈ। ਅਵਸਰ ਚੁੱਕਾ ਹੱਥ ਨਾ ਆਵੇ, ਸਮੇਂ ਤੋਂ ਖੁੰਝੇ ਹੋਏ ਨੂੰ ਮੁੜ ਉਹ ਪਹਿਲੇ ਵਾਲਾ ਵੇਲਾ ਜਿਹੜਾ ਹੈ ਉਹ ਹੱਥ ਨਹੀਂ ਆਉਂਦਾ। ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚੱਲੇ ਨਾ ਕਾਈ। ਹੁਣ ਤੁਸੀਂ ਕਲਯੁਗ ਦੀ ਘਾਲਣਾ ਦਾ ਹਾਲ ਸੁਣੋ। ਇਸ ਯੁੱਗ ਵਿੱਚ ਨਿਰੇ ਕਰਮ ਕਿਰਤ ਦੀ ਰਾਈ ਮਾਤਰ ਵੀ ਕੋਈ ਪੇਸ਼ ਨਹੀਂ ਜਾਂਦੀ। ਬਿਨਾ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌੜ ਨ ਪਾਈ। ਇਉਂ ਨਿਸ਼ਚਾ ਕਰੋ ਕਿ ਪ੍ਰਭੂ ਦੇ ਸਿਮਰਨ ਤੇ ਪ੍ਰੇਮਾ ਭਗਤੀ ਤੋਂ ਬਿਨਾਂ ਹਰ ਕੋਈ ਐਸਾ ਆਸਰਾ ਥਾਂ ਨਹੀਂ ਜਿੱਥੇ ਮਨੁੱਖ ਠਹਿਰ ਸਕੇ। ਭਾਵ ਲੋਕ ਪਰਲੋਕ ਵਿੱਚ ਕਿਤੇ ਵੀ ਥਾਂ ਨਹੀਂ ਮਿਲ ਸਕਦੀ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਅਸਲ ਵਿੱਚ ਪਿਛਲੇ ਯੁੱਗਾਂ ਦੀ ਕੀਤੀ ਕਮਾਈ ਦਾ ਫਲ ਇਸ ਯੁੱਗ ਵਿੱਚ ਪ੍ਰਾਪਤ ਕੀਤਾ ਜਾਂਦਾ ਹੈ। ਜੋ ਮਨੁੱਖਾ ਜਨਮ ਮਿਲਿਆ ਹੈ, ਇਹ ਵੀ ਪਿਛਲੇ ਯੁੱਗਾਂ ਦੀ ਕਮਾਈ ਕਰਕੇ ਮਿਲਿਆ ਹੈ। ਪਾਇਆ ਮਾਨਸ ਦੇਹ ਕਉ, ਇੱਥੋਂ ਚੁੱਕਿਆ ਠੌਰ ਨਾ ਠਾਈ। ਇਸ ਲਈ ਤੂੰ ਯਾਦ ਰੱਖ, ਤੈਂ ਮਨੁੱਖਾ ਜਨਮ ਪਾ ਲਿਆ ਹੈ, ਜੇ ਇਸ ਯੁੱਗ ਵਿੱਚ ਭਗਤੀ ਨਾ ਕੀਤੀ ਤਾਂ ਫਿਰ ਇਹ ਗਿਆ ਸਮਾਂ ਮੁੜ ਹੱਥ ਨਹੀਂ ਆਉਣਾ, ਦੋਹਾਂ ਲੋਕਾਂ ਵਿੱਚ ਥਾਂ ਨਹੀਂ ਮਿਲਣੀ।
ਕਲਯੁਗ ਕੇ ਉਪਕਾਰ ਸੁਣ, ਜੈਸੇ ਵੇਦ ਅਥਰਬਨ ਗਾਈ। ਕਲਯੁਗ ਦੇ ਉਪਕਾਰ ਸੁਣੋ, ਜਿਸ ਤਰ੍ਹਾਂ ਦੇ ਅਥਰਵਨ ਵੇਦ ਵੀ ਗਾ ਕੇ ਦੱਸ ਰਿਹਾ ਹੈ, ਗਵਾਹੀ ਦਿੰਦਾ ਹੈ। ਭਾਉ ਭਗਤ ਪ੍ਰਵਾਨ ਹੈ, ਜਗ ਹੋਮ ਗੁਰਪੁਰਬ ਕਮਾਈ। ਮੈਂ ਤਾਂ ਗੁਰਬਾਣੀ ਦੀ ਰੋਸ਼ਨੀ ਵਿੱਚ ਇਹੋ ਹੀ ਵਿਸ਼ਵਾਸ ਰੱਖਦਾ ਹਾਂ ਕਿ ਕਲਯੁਗ ਵਿੱਚ ਤਾਂ ਕੇਵਲ ਭਾਉ ਭਗਤੀ ਹੀ ਪ੍ਰਵਾਨ ਹੈ, ਜੱਗ ਤੇ ਹੋਮ ਨਹੀਂ, ਜੋ ਪਿਛਲੇ ਯੁੱਗਾਂ ਦੀ ਕਮਾਈ ਹੁੰਦੀ ਸੀ। ਕਰਕੇ ਨੀਚ ਸਦਾਵਣਾ, ਤਾਂ ਪ੍ਰਭ ਲੇਖੇ ਅੰਦਰ ਪਾਈ, ਕਲਯੁਗ ਨਾਮੇ ਕੀ ਵਡਿਆਈ। ਇਸ ਕਲਯੁਗ ਵਿੱਚ ਭਗਤੀ ਕਰਦੇ ਤਾਂ ਬਹੁਤ ਵੇਖੀਦੇ ਆ, ਪਰ ਜੋ ਪ੍ਰੇਮਾ ਭਗਤੀ ਕਰਕੇ ਨਿਮਰਤਾ ਵਿੱਚ ਰਹੇ, ਪਰਮੇਸ਼ਰ ਦੇ ਦਰ ਤੇ ਉਹੀ ਲੇਖਾ ਪਾਉਂਦਾ ਹੈ, ਪ੍ਰਵਾਨ ਹੁੰਦਾ ਹੈ। ਕਲਯੁਗ ਵਿੱਚ ਤਾਂ ਕੇਵਲ ਇੱਕ ਨਾਮ ਦੀ ਹੀ ਵਡਿਆਈ ਹੈ। ਜੁਗ ਗਰਦੀ ਜਬ ਹੋਵੈ ਹੈ, ਉਲਟੇ ਜੁਗ ਕਿਆ ਹੋਏ ਵਰਤਾਰਾ। ਜਦੋਂ ਯੁੱਗ ਬਦਲੀ ਦਾ ਸਮਾਂ ਆਉਂਦਾ ਹੈ, ਯੁੱਗ ਉਲਟ ਹੋ ਜਾਂਦਾ ਹੈ। ਉਠੇ ਗਲਾਨ ਜਗਤ ਵਿੱਚ, ਵਰਤੇ ਪਾਪ ਭ੍ਰਿਸ਼ਟ ਸੰਸਾਰਾ। ਜਗਤ ਵਿੱਚ ਗਲਾਨੀ ਫੈਲ ਜਾਂਦੀ ਹੈ, ਵੈਰ ਵਿਰੋਧ ਦਾ ਧੂੰਆਂ ਤੇ ਸੜਾਂਦ ਉੱਠ ਖੜੋਂਦਾ ਹੈ। ਪਾਪ ਹੀ ਪਾਪ ਧਰਮ ਤੇ ਸੱਚ ਦੇ ਉਲਟ ਫੈਲ ਜਾਂਦਾ ਹੈ, ਜਿਸ ਨਾਲ ਸੰਸਾਰ ਭ੍ਰਿਸ਼ਟ ਗੰਦਾ ਹੋ ਜਾਂਦਾ ਹੈ। ਵਰਨਾ ਵਰਨ ਨਾ ਭਾਵਣੀ, ਖਹਿ ਖਹਿ ਜਲਨ ਬਾਂਸ ਅੰਗਿਆਰਾ। ਅਜਿਹੀ ਗਲਾਨੀ ਫੈਲਦੀ ਹੈ, ਇੱਕ ਵਰਨ ਨੂੰ ਦੂਜਾ ਵਰਨ ਚੰਗਾ ਨਹੀਂ ਲੱਗਦਾ। ਬਾਂਸਾਂ ਦੇ ਜੰਗਲਾਂ ਵਾਂਗ ਖਹਿ ਖਹਿ ਕੇ ਸੜ ਮਰਦੇ ਨੇ। ਨਿੰਦਿਆ ਕਰੇ ਵੇਦ ਕੀ, ਸਮਝਣ ਨਹੀਂ ਗਿਆਨ ਗਵਾਰਾ। ਪ੍ਰਭੂ ਦੇ ਸੱਚੇ ਗਿਆਨ ਦੀ ਲੋਕ ਨਿੰਦਿਆ ਕਰਦੇ ਆ। ਅਗਿਆਨਤਾ ਦੇ ਘੁੱਪ ਹਨੇਰੇ ਕਾਰਨ ਕਿਸੇ ਨੂੰ ਕੋਈ ਵੀ ਨਹੀਂ ਜਾਣਦਾ। ਵੇਦ ਗ੍ਰੰਥ ਗੁਰ ਹੱਟ ਹੈ, ਜਿਸ ਲਗ ਭਵਜਲ ਪਾਰ ਉਤਾਰਾ। ਵੇਦ ਅਤੇ ਗ੍ਰੰਥ ਗੁਰੂ ਦੀ ਦੁਕਾਨ ਹੈ, ਜਿੱਥੋਂ ਸੱਚ ਦੇ ਪ੍ਰਕਾਸ਼ ਦਾ ਸੌਦਾ ਉਪਦੇਸ਼ ਮਿਲਦਾ ਹੈ, ਜਿਸ ਦੇ ਸਹਾਰੇ ਭਵਜਲ ਤਰ ਜਾਈਦਾ ਹੈ। ਸਤਿਗੁਰ ਬਾਝ ਨਾ ਬੁੱਝੀਐ, ਜਿਚਰ ਧਰੇ ਨਾ ਪ੍ਰਭ ਅਵਤਾਰਾ। ਸੱਚੇ ਗੁਰੂ ਬਿਨਾਂ ਕੁਝ ਸਮਝ ਨਹੀਂ ਪੈਂਦੀ, ਠੀਕ ਕੀ ਹੈ, ਗਲਤ ਕੀ ਹੈ। ਜਦ ਕਿ ਪ੍ਰਭੂ ਆਪ ਗੁਰੂ ਅਵਤਾਰ ਧਾਰ ਕੇ ਕੱਜੇ ਇਹ ਵਿਖੜੀ ਉਲਝਣ ਨੂੰ ਆਪ ਨਹੀਂ ਸਮਝਾਉਂਦਾ, ਸੋ ਗੁਰੂ ਲੱਭਿਆ ਨਹੀਂ ਮਿਲਦਾ, ਪਰਮੇਸ਼ਰ ਆਪ ਹੀ ਮਿਲਾਉਂਦਾ ਹੈ। ਗੁਰ ਪਰਮੇਸ਼ਰ ਇੱਕ ਹੈ, ਸੱਚਾ ਸ਼ਾਹ ਜਗਤ ਵਣਜਾਰਾ, ਚੜ੍ਹੇ ਸੂਰ ਮਿਟ ਜਾਏ ਅੰਧਾਰਾ। ਸੋ ਪਿਆਰਿਓ, ਇਹ ਵੀ ਠੀਕ ਸਮਝ ਲੈਣਾ, ਗੁਰੂ ਪਰਮੇਸ਼ਰ ਦਾ ਰੂਪ ਇੱਕ ਹੀ ਹੈ ਤੇ ਗੁਰੂ ਹੀ ਇੱਕ ਸੱਚਾ ਸ਼ਾਹ ਹੈ, ਜਗਤ ਦਾ ਵਣਜਾਰਾ ਹੈ। ਸੱਚੇ ਉਪਦੇਸ਼ ਦਾ ਸੌਦਾ ਖਰੀਦ ਕੇ ਇਸ ਸੰਸੇ ਤੇ ਭਰਮ ਦੇ ਭਵਜਲ ਸੰਸਾਰ ਤੋਂ ਪਾਰ ਹੋਈਦਾ ਹੈ।
ਗੁਰੂ ਦਾ ਮਿਲਣਾ ਇਉਂ ਹੀ ਜਾਣੋ ਜਿਵੇਂ ਸੂਰਜ ਦੇ ਚੜ੍ਹਨ ਨਾਲ ਹਨੇਰਾ ਦੂਰ ਹੋ ਜਾਂਦਾ ਹੈ, ਐਵੇਂ ਹੀ ਗੁਰੂ ਦੇ ਮਿਲਿਆਂ ਅਗਿਆਨ ਦਾ ਹਨੇਰਾ ਨਾਸ ਹੋ ਜਾਂਦਾ ਹੈ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੇ। ਕਲਯੁਗ ਵਿੱਚ ਬੋਧ ਅਵਤਾਰ ਹੋਇਆ, ਪਰ ਗਿਆਨ ਅਗਿਆਨ ਤੋਂ ਨਿਰਣਾ ਹੋਇਆਂ ਕਿਤੇ ਵੀ ਨਹੀਂ ਦਿਸਦਾ। ਭਾਵ ਬਹੁ ਗਿਣਤੀ ਗਿਆਨ ਤੋਂ ਹੀਣੇ ਲੋਕਾਂ ਦੀ ਹੈ, ਜਿਨ੍ਹਾਂ ਨੂੰ ਮੰਦੇ ਚੰਗੇ ਦੀ ਕੋਈ ਪਛਾਣ ਨਹੀਂ। ਕੋਇ ਨਾ ਕਿਸੇ ਵਰਜਈ, ਸੋਈ ਕਰੇ ਜੋਈ ਮਨ ਭਾਵੈ। ਕੋਈ ਕਿਸੇ ਨੂੰ ਬੁਰੇ ਜਾਂ ਵੈਰ ਵਿਰੋਧ ਵਾਲੇ ਕੰਮ ਤੋਂ ਰੋਕਦਾ ਨਹੀਂ। ਜੋ ਕਿਸੇ ਦੇ ਮਨ ਨੂੰ ਚੰਗਾ ਲੱਗੇ ਉਹੀ ਕਰਦਾ ਹੈ। ਕਿਸੇ ਪੁਜਾਈ ਸ਼ਿਲਾ ਸੁੰਨ, ਕੋਈ ਗੋਰੀ ਮੜ੍ਹੀ ਪੁਜਾਵੈ। ਕੋਈ ਤਾਂ ਜੜ ਪੱਥਰ ਦੀ ਪੂਜਾ ਕਰੀ ਜਾਂਦਾ, ਕੋਈ ਮੜ੍ਹੀਆਂ ਦੀ ਪੂਜਾ ਕਰੀ ਜਾ ਰਿਹਾ। ਜਿਵੇਂ ਬੁੱਧ ਦੀਆਂ ਮੂਰਤਾਂ ਦੰਦ ਮੱਠ ਆਦਿ ਪੂਜੇ ਜਾਂਦੇ ਨੇ। ਤੰਤਰ ਮੰਤਰ ਪਾਖੰਡ ਕਰ, ਕਲੇ ਕ੍ਰੋਧ ਬਹੁ ਵਾਦ ਵਧਾਵੈ। ਕੋਈ ਤੰਤਰਾਂ ਮੰਤਰਾਂ ਟੂਣੇ ਆਦਿਕ ਦੇ ਪਖੰਡ ਕਰਦਾ ਹੈ। ਇਸ ਤਰ੍ਹਾਂ ਕਲੇਸ਼ ਕਲ੍ਹਾ ਤੇ ਕੋਈ ਹੋਰ ਵੈਰ ਵਿਰੋਧ ਦੇ ਝਗੜਿਆਂ ਨੂੰ ਵਧਾ ਰਿਹਾ ਹੈ। ਆਪੋ ਧਾਪੀ ਹੋਏ ਕੇ ਨਿਆਰੇ ਨਿਆਰੇ ਧਰਮ ਚਲਾਵੇ। ਸੋ ਪਿਆਰਿਓ, ਆਪੋ ਧਾਪੀ ਦੇ ਵਿੱਚ ਮਤਲਬ ਨਿਆਰੇ ਨਿਆਰੇ ਆਪੋ ਆਪਣੇ ਧਰਮ ਕਰਮ ਕਰੀ ਜਾਂਦਾ ਹੈ ਤੇ ਕੰਮ ਆਪਦੇ ਹਿਸਾਬ ਨਾਲ ਵਧਾਈ ਜਾਂਦਾ ਹੈ। ਕੋਈ ਪੂਜੇ ਚੰਦ ਸੂਰ, ਕੋਈ ਧਰਤ ਆਕਾਸ਼ ਮਨਾਵੇ। ਕੋਈ ਚੰਦਰਮਾ ਨੂੰ ਪੂਜਦਾ ਹੈ, ਕੋਈ ਸੂਰਜ ਨੂੰ, ਕੋਈ ਧਰਤੀ ਅਤੇ ਆਕਾਸ਼ ਨੂੰ ਮਾਨਤਾ ਪੂਜਾ ਕਰੀ ਜਾ ਰਿਹਾ ਹੈ। ਜੋ ਕੁਛ ਹੈ ਸਭ ਇਹੋ ਹੈ, ਹੋਰ ਕੁਝ ਹੈ ਹੀ ਨਹੀਂ। ਪਉਣ ਪਾਣੀ ਬੈਸੰਤਰੋ, ਧਰਮ ਰਾਜ ਕੋਈ ਤ੍ਰਿਪਤਾਵੇ। ਸੋ ਜਿਹੜਾ ਕੋਈ ਹਵਾ, ਕੋਈ ਪਾਣੀ, ਕੋਈ ਅੱਗ ਤੇ ਕੋਈ ਧਰਮਰਾਜ ਦੀ ਪੂਜਾ, ਉਸ ਨੂੰ ਰਜਾਉਣ ਦੇ ਯਤਨਾਂ ਵਿੱਚ ਲੱਗਿਆ ਹੈ। ਫੋਗਟ ਧਰਮੀ ਭਰਮ ਭੁਲਾਵੇ। ਮੈਂ ਤਾਂ ਗੁਰਮਤਿ ਦੇ ਉਜਾਲੇ ਵਿੱਚ ਇਹੋ ਹੀ ਤੱਕਦਾ ਹਾਂ ਕਿ ਕਲਯੁਗ ਵਿੱਚ ਆਪੋ ਧਾਪੀ ਪਈ ਹੋਈ ਹੈ। ਇਸ ਲਈ ਸਭ ਫੋਕੇ ਤੇ ਨਿਕੰਮੇ ਧਰਮਾਂ ਦੇ ਭਰਮਾਂ ਵਿੱਚ ਭੁੱਲੇ ਪਏ ਨੇ। ਅਸਲੀਅਤ ਤੋਂ ਦੂਰ ਹਨੇਰੇ ਵਿੱਚ ਟੱਕਰਾਂ ਮਾਰ ਰਹੇ ਨੇ। ਪਰਮੇਸ਼ਰ ਦੇ ਨਾਮ ਤੋਂ ਖੁੰਝੇ ਹੋਏ ਆਪੋ ਆਪਣੀ ਡਫਲੀ ਵਜਾ ਰਹੇ ਨੇ। ਸੋ ਇਹ ਸੀ ਪਿਆਰਿਓ, 13ਵੀਂ ਪੌੜੀ ਤੋਂ 18ਵੀਂ ਪੌੜੀ ਪਹਿਲੀ ਵਾਰ ਦੇ ਵਿੱਚ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।